ਭਾਈ ਨੰਦ ਲਾਲ ਸਾਹਿਬ ਪੱਖੀ ਦੀ ਝੱਲ ਮਾਰ ਰਹੇ, ਗੁਰੂ ਗੋਬਿੰਦ ਸਿੰਘ ਜੀ ਪ੍ਰਸ਼ਾਦਾ ਛਕ ਰਹੇ ਬੜੇ ਪ੍ਰੇਮ ਨਾਲ। ਸੰਗਤ ਜੀ, ਕੁਦਰਤ ਐਸੀ ਵਾਪਰੀ ਕਿ ਸਾਹਮਣੇ ਆ ਕੇ ਨਾ ਇੱਕ ਕੂਕਰ ਬਹਿ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ। ਕੁੱਤਾ ਸਤਿਗੁਰੂ ਜੀ ਦੇ ਸਾਹਮਣੇ ਬਹਿ ਗਿਆ, ਮਹਾਰਾਜ ਵੱਲ ਵੇਖ ਰਿਹਾ। ਸਤਿਗੁਰ ਛਕਦੇ ਨੇ ਪ੍ਰਸ਼ਾਦਾ। ਸਤਿਗੁਰ ਦੀ ਨਿਗਾਹ ਪਈ, ਸਾਹਮਣੇ ਵੇਖਿਆ ਕੁੱਤਾ ਬੈਠਾ। ਮਹਾਰਾਜ ਦੇ ਮਨ ਵਿੱਚ ਪਤਾ ਨਹੀਂ ਕੀ, ਸਤਿਗੁਰ ਜੀ ਪਤਾ ਨਹੀਂ ਕਿਸ ਰਹਿਮਤ ਦੇ ਘਰ ਵਿੱਚ ਆਏ। ਮਹਾਰਾਜ ਨੇ ਦੋ ਕੁ ਬੁਰਕੀਆਂ ਪ੍ਰਸ਼ਾਦਾ ਤੋੜਿਆ, ਏਦਾਂ ਸੁੱਟ ਦਿੱਤਾ ਕੂਕਰ ਵੱਲ। ਕੁੱਤਾ ਚੁੱਕਿਆ ਕੁੱਤੇ ਨੇ, ਉਹ ਦੋ ਬੁਰਕੀਆਂ ਪ੍ਰਸ਼ਾਦਾ ਤੇ ਛਕਣ ਲੱਗ ਪਿਆ। ਭਾਈ ਨੰਦ ਲਾਲ ਸਾਹਿਬ ਦੇ ਮਨ ਵਿੱਚ ਬੈਰਾਗ ਭਰ ਗਿਆ। ਉਹਨਾਂ ਨੇ ਪੱਖੀ ਰੱਖ ਦਿੱਤੀ, ਦੋਨੇ ਹੱਥਾਂ ਦਾ ਬੁੱਕ ਬਣਾਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲ ਬੁੱਕਾਂ ਦਾ ਇਸ਼ਾਰਾ ਕੀਤਾ ਮਹਾਰਾਜ ਨੇ, ਇਉਂ ਲੱਗੇ ਕਰਨ, ਇਉਂ। ਹੁਣ ਹਰ ਬੰਦਾ ਤੇ ਸਮਝ ਨਹੀਂ ਸਕਦਾ ਵੀ ਭਾਈ ਨੰਦ ਲਾਲ ਸਾਹਿਬ ਕੀ ਕਹਿਣਾ ਚਾਹੁੰਦੇ ਨੇ, ਪਰ ਗੁਰੂ ਗੋਬਿੰਦ ਸਿੰਘ ਜੀ ਸਮਝ ਗਏ। ਐਦਾਂ ਬੁੱਕ ਬਣਾ ਕੇ ਐਂ ਕਰਦੇ ਨੰਦ ਲਾਲ ਸਾਹਿਬ ਜੀ ਕੀ ਕਹਿਣਾ ਚਾਹੁੰਦੇ, ਗੁਰੂ ਗੋਬਿੰਦ ਸਿੰਘ ਜੀ ਸਮਝ ਗਏ। ਹੁਣ ਆਪਾਂ ਵੀ ਨਹੀਂ ਸਮਝੇ ਹੋਣੇ, ਤੁਸੀਂ ਸਮਝ ਗਏ ਵੀ ਭਾਈ ਨੰਦ ਲਾਲ ਸਾਹਿਬ ਕੀ ਕਹਿਣਾ ਚਾਹੁੰਦੇ? ਨਹੀਂ ਸਮਝੇ ਆਪਾਂ, ਪਰ ਗੁਰੂ ਗੋਬਿੰਦ ਸਿੰਘ ਜੀ ਸਮਝ ਗਏ। ਕਿਉਂ ਸਮਝੇ ਪਿਆਰਿਓ? ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਭਾਈ ਨੰਦ ਲਾਲ ਸਾਹਿਬ ਨਾਲ ਪ੍ਰੇਮ ਹੀ ਬਹੁਤਾ ਸੀ। ਸਿਆਣਿਆਂ ਦੀਆਂ ਕਹਾਵਤਾਂ ਗੁਰਮੁਖੋ, ਕਹਿੰਦੇ ਗੂੰਗੇ ਦੀਆਂ ਰਮਜ਼ਾਂ ਤੇ ਗੂੰਗੇ ਦੀ ਮਾਂ ਜਾਣੇ।
ਮਾਂ
ਗੂੰਗਾ ਹੈ ਨਾ ਜਿਹੜਾ, ਉਹਨੂੰ ਦੁਨੀਆ ਨੂੰ ਸਮਝ ਨਹੀਂ ਕੀ ਕਹਿ ਰਿਹਾ ਨਹੀਂ ਪਤਾ, ਪਰ ਉਹਦੀ ਮਾਂ ਨੂੰ ਪਤਾ ਹੈ ਵੀ ਇਹ ਕੀ ਕਹਿ ਰਿਹਾ। ਕਿਉਂ? ਕਿਉਂਕਿ ਮਾਂ ਦਾ ਆਪਣੇ ਬੱਚੇ ਨਾਲ ਪ੍ਰੇਮ ਹੀ ਬਹੁਤਾ ਹੁੰਦਾ ਹੈ। ਆਖੋ ਸਤਨਾਮ ਉਹਦੇ ਜੇ ਨਾ ਵੀ ਬੋਲੇ ਤਾਂ ਵੀ ਪਤਾ ਹੈ ਮਾਂ ਨੂੰ ਬੱਚਾ ਕੀ ਕਹਿਣਾ ਚਾਹੁੰਦਾ।
ਸ੍ਰੀ ਵਾਹਿਗੁਰੂ।
ਇਉਂ ਹੀ ਗੁਰੂ ਸਿੱਖ ਜੇ ਨਾ ਵੀ ਬੋਲੇ ਤੇ ਗੁਰੂ ਨੂੰ ਪਤਾ ਹੀ ਹੈ ਵੀ ਸਿੱਖ ਕੀ ਚਾਹੁੰਦਾ ਹੈ। ਲਿਖਿਆ ਨਾ ਬਾਣੀ 'ਚ, ਬਿਨ ਬੋਲਿਆ
ਸਭ
ਸਭ ਕਿਛ
ਸਭ ਕਿਛ ਜਾਣਦਾ, ਕਿਸ ਆਗੈ ਕੀਚੈ
ਅਰਦਾਸ।
ਬਿਨ ਬੋਲਿਆ, ਬਿਨ ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ,
ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ,
ਬਿਨ ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ।
ਬਿਨ ਬੋਲਿਆ।
ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ,
ਬੋਲਿਆ ਸਭ ਕਿਛ ਜਾਣਦਾ,
ਬੋਲਿਆ ਸਭ ਕਿਛ ਜਾਣਦਾ।
ਬਿਨ ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ।
ਆਗੇ ਕੀਜੈ ਅਰਦਾਸ, ਆਗੇ ਕੀਜੈ ਅਰਦਾਸ, ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ।
ਆਗੇ ਕੀਜੈ ਅਰਦਾਸ, ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ
ਜਾਣਦਾ।
ਆਗੇ ਕੀਜੈ ਅਰਦਾਸ, ਬੋਲਿਆ ਸਭ ਕਿਛ ਜਾਣਦਾ, ਬੋਲਿਆ ਸਭ ਕਿਛ ਜਾਣਦਾ।
ਭਾਈ ਨੰਦ ਲਾਲ ਸਾਹਿਬ ਨੇ ਬੁੱਕ ਬਣਾ ਕੇ ਇਉਂ ਕੀਤੇ ਮਹਾਰਾਜ ਵੱਲ। ਸਤਿਗੁਰ ਨੇ ਵੇਖ ਲਿਆ, ਸਮਝ ਗਏ, ਪਰ ਮਹਾਰਾਜ ਨੇ ਉਹਦੀ ਗੱਲ ਤੇ ਕੋਈ ਪ੍ਰਤੀਕਿਰਿਆ ਨਾ ਦਿੱਤੀ, ਨਾ ਹਾਂ ਨਾ ਨਾ, ਕੁਛ ਨਹੀਂ, ਛਕਦੇ ਰਹੇ। ਭਾਈ ਨੰਦ ਲਾਲ ਸਾਹਿਬ ਨੇ ਦੁਬਾਰੇ ਫਿਰ ਬੁੱਕ ਜੋੜੇ, ਮਹਾਰਾਜ ਵੱਲ ਇਉਂ ਕੀਤੇ। ਸਤਿਗੁਰ ਨੇ ਫੇਰ ਕੋਈ ਪ੍ਰਤੀਕਿਰਿਆ ਨਾ ਦਿੱਤੀ। ਤੀਜੀ ਵਾਰ ਭਾਈ ਨੰਦ ਲਾਲ ਸਾਹਿਬ ਨੇ ਬੁੱਕ ਜੋੜੇ। ਹੁਣ ਬੁੱਕ ਜੋੜ ਕੇ ਇਉਂ ਕਰਦੇ ਨੇ, ਉਹਦਾ ਮਤਲਬ ਪਤਾ ਕੀ ਸੀ? ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਤੋਂ ਇਉਂ ਬੁੱਕ ਕਰਕੇ ਕੁਝ ਮੰਗ ਰਹੇ ਨੇ, ਮਹਾਰਾਜ ਮੈਨੂੰ ਦੇ ਦਿਓ। ਕੀ ਮੰਗ ਰਹੇ ਸੀ ਭਲਾ? ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਸੀਤ ਪ੍ਰਸ਼ਾਦ ਮੰਗਦੇ ਸੀ। ਆਖੋ ਸਤਨਾਮ ਸੀਤ ਮਤਲਬ ਜੂਠਾ।
ਸ੍ਰੀ ਵਾਹਿਗੁਰੂ।
ਜਦੋਂ ਆਪਾਂ ਅਰਦਾਸ ਕਰਨੇ ਆ, ਆਪਾਂ ਕਹਿੰਦੇ ਆ ਮਹਾਰਾਜ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਆਪ ਜੀ ਕਿਰਪਾ ਕਰਕੇ ਭੋਗ ਲਾਓ, ਸੀਤ ਪ੍ਰਸਾਦ ਸੰਗਤ ਵਿੱਚ ਵਰਤਾਵਣ ਦੀ ਆਗਿਆ ਬਖਸ਼ੋ। ਸੀਤ ਜੂਠਾ ਨਹੀਂ ਕਹਿਣਾ, ਮਤਲਬ ਉਹੀ ਹੈ, ਹੈ ਜੂਠਾ ਹੀ, ਪਰ ਸੀਤ ਸ਼ੁੱਧ ਸ਼ਬਦ ਜਿਹੜਾ ਸਤਕਾਰ ਬੋਧਕ ਸ਼ਬਦ। ਤੇ ਤੀਜੀ ਵਾਰ ਹੱਥ ਵੀ ਬਣਾਇਆ ਤੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਥੋੜੀ ਜੀ ਕਿਰਪਾ ਮੇਰੇ ਵੱਲ ਵੀ ਕਰ ਦਿਓ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਆਖਣ ਲੱਗੇ ਵੀ ਨੰਦ ਲਾਲਾ ਨਹੀਂ। ਫਿਰ ਭਾਈ ਨੰਦ ਲਾਲ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕੁੱਤੇ ਨੂੰ ਵੀ ਤੇ ਦੋ ਬੁਰਕੀਆਂ ਪ੍ਰਸਾਦ ਪ੍ਰਸ਼ਾਦਾ ਸੁੱਟੀ ਦਿੱਤਾ ਤੁਸੀਂ, ਕੁੱਤੇ ਨੂੰ ਵੀ ਕੂਕਰ ਨੂੰ ਵੀ ਦੋ ਬੁਰਕੀਆਂ ਪ੍ਰਸ਼ਾਦਾ ਤੁਸੀਂ ਸੁੱਟੀ ਦਿੱਤਾ। ਸੱਚੇ ਪਾਤਸ਼ਾਹ ਮੈਂ ਤੁਹਾਡਾ ਸੇਵਾਦਾਰ ਹਾਂ ਤੇ ਮੈਂ ਵੀ ਤੇਰੇ ਦਰ ਦਾ ਕੂਕਰ ਹਾਂ। ਹਮ ਕੂਕਰ ਤੇਰੇ ਦਰਬਾਰ, ਭੌਂਕਹਿ ਆਗੈ ਬਦਨ ਪਸਾਰ।
ਦਰਬਾਰ, ਪਸਾਰ।
ਤੇ ਮਹਾਰਾਜ ਮੈਂ ਵੀ ਤੇਰੇ ਦਰਵਾਜ਼ੇ ਦਾ ਕੂਕਰ ਹਾਂ, ਕਿਰਪਾ ਕਰੋ ਮੈਨੂੰ ਵੀ ਇੱਕ ਬੁਰਕੀ ਦੇ ਦਿਓ ਮਹਾਰਾਜ। ਸਤਿਗੁਰ ਆਖਣ ਲੱਗੇ ਨੰਦ ਲਾਲਾ ਤੈਨੂੰ ਨਹੀਂ ਦੇਣੀ।
ਮਹਾਰਾਜ ਕੁੱਤੇ ਨੂੰ ਦੇਤੀ, ਦੋ ਬੁਰਕੀਆਂ ਪ੍ਰਸ਼ਾਦਾ ਕੁੱਤੇ ਨੂੰ ਦੇਤਾ ਤੇ ਮੈਨੂੰ ਨਹੀਂ ਦੇਣਾ ਕਿਉਂ? ਨੰਦ ਲਾਲ ਸਾਹਿਬ ਨੇ ਪੁੱਛਿਆ। ਮਹਾਰਾਜ ਆਖਣ ਲੱਗੇ ਕੁੱਤੇ ਨੇ ਮੰਗਿਆ ਨਹੀਂ ਸੀ, ਕੂਕਰ ਨੇ ਮੰਗਿਆ ਨਹੀਂ ਸੀ। ਨੰਦ ਲਾਲਾ ਸਾਡੇ ਦਿਲ 'ਚ ਭਾਵਨਾ ਬਣੀ, ਅਸੀਂ ਦੋ ਬੁਰਕੀਆਂ ਪ੍ਰਸ਼ਾਦਾ ਦੇਤਾ, ਤੂੰ ਮੰਗਣ ਲੱਗਿਆ ਹੈ, ਜਦੋਂ ਤੂੰ ਮੰਗੇਗਾ, ਸਤਿਗੁਰ ਆਖਣ ਲੱਗੇ ਫਿਰ ਮੈਨੂੰ ਇਹ ਪਰਖਣਾ ਪਏਗਾ ਕਿ ਜੋ ਤੂੰ ਮੰਗ ਰਿਹਾ ਹੈ ਉਹਦੇ ਕਾਬਲ ਹੈ ਵੀ ਕਿ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੋ ਤੂੰ ਮੰਗ ਰਿਹਾ ਹੈ ਉਹਦੇ ਕਾਬਲ ਹੈ ਵੀ ਕਿ ਨਹੀਂ, ਤੇਰੀ ਫਿਰ ਮੈਨੂੰ ਯੋਗਤਾ ਵੇਖਣੀ ਪਏਗੀ।
ਕਿ ਨਹੀਂ,
ਜਦੋਂ ਇਹ ਬਚਨ ਕਿਹਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਫਿਰ ਭਾਈ ਨੰਦ ਲਾਲ ਜੀ ਦੇ ਅੱਖਾਂ ਵਿੱਚੋਂ ਬੈਰਾਗ ਦੇ ਹੰਝੂ ਵਹਿ ਤੁਰੇ। ਆਖਣ ਲੱਗੇ ਸੱਚੇ ਪਾਤਸ਼ਾਹ ਫਿਰ ਯੋਗਤਾ ਤੇ ਮੇਰੇ ਵਿੱਚ ਕੋਈ ਹੈ ਨਹੀਂ, ਗੁਣ ਇਹੋ ਹੋਰ ਨਾਹੀ
ਹੋਰ ਨਾਹੀ ਕੋਏ,
ਕੋਏ
ਹੋਏ ਨਾ ਕੋ ਹੋਆ।
ਨਾ ਕੋ ਹੋਏ।
ਨਾ ਕੋ ਹੋਏ।
ਮਰਜ ਯੋਗਤਾ ਤੇ ਹੈ ਕੋਈ ਨਹੀਂ, ਫਿਰ ਯੋਗਤਾ ਤੇ ਹੈ ਕੋਈ ਨਹੀਂ। ਜਿਵੇਂ ਧਾਰਨਾ ਪੜ੍ਹੀ ਸੀ ਪਹਿਲਾਂ, ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ
ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਕੋਈ
ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਗੁਣ ਨਾ ਗੁਰੂ ਜੀ ਵਿੱਚ ਮੇਰੇ,
ਔਗਣਾਂ ਦਾ ਮੈਂ ਭਰਿਆ।
ਗੁਣ ਨਾ ਗੁਰੂ ਜੀ ਵਿੱਚ ਮੇਰੇ,
ਔਗਣਾਂ ਦਾ ਮੈਂ ਭਰਿਆ। ਕੋਈ
ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ। ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ,
ਔਗਣਾਂ ਦਾ ਜੀ ਮੈਂ ਭਰਿਆ। ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਔਗਣਾਂ ਦਾ ਜੀ ਮੈਂ ਭਰਿਆ, ਔਗਣਾਂ ਦਾ ਜੀ ਮੈਂ ਭਰਿਆ।
ਕੋਈ ਗੁਣ ਨਾ ਗੁਰੂ ਜੀ ਮੇਰੇ, ਔਗਣਾਂ ਦਾ ਮੈਂ ਭਰਿਆ। ਗੁਣ ਨਾ ਗੁਰੂ ਜੀ ਮੇਰੇ, ਔਗਣਾਂ ਦਾ ਮੈਂ ਭਰਿਆ।
ਗੁਣ ਨਾ ਗੁਰੂ ਜੀ ਵਿੱਚ ਮੇਰੇ,
ਔਗਣਾਂ ਦਾ ਮੈਂ ਭਰਿਆ।
ਗੁਣ ਨਾ ਗੁਰੂ ਜੀ
ਵਿੱਚ ਮੇਰੇ, ਔਗਣਾਂ ਦਾ ਮੈਂ
ਭਰਿਆ।
ਕੋਈ ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਗੁਣ ਨਾ ਗੁਰੂ ਜੀ ਵਿੱਚ ਮੇਰੇ, ਔਗਣਾਂ ਦਾ ਮੈਂ ਭਰਿਆ।
ਇਹ ਬੇਨਤੀ ਕੀਤੀ ਮਹਾਰਾਜ ਜੀ, ਗੁਣ ਕੋਈ ਹੈ ਨਹੀਂ, ਔਗਣਾਂ ਦੇ ਭਰੇ, ਔਗਣ ਹੀ ਔਗਣ ਹਨ। ਸੱਚ ਕਲਗੀਧਰ ਜੀ, ਜੇ ਮੇਰੀ ਯੋਗਤਾ ਲੱਗ ਪਏ ਨਾ ਤੁਸੀਂ ਪਰਖਣ, ਤੇ ਮਹਾਰਾਜ ਫਿਰ ਜੋ ਬਚਨ ਤੁਹਾਡਾ ਬਾਣੀ ਦਾ ਲੇਖਾ ਹੈ ਕਤਹਿ ਨਾ ਛੂਟੀਐ। ਜੇ ਲੱਗ ਪਏ ਲੇਖਾ ਫੋਲਣ, ਫਿਰ ਤੇ ਕਦੇ ਵੀ ਛੁਟਕਾਰਾ ਨਹੀਂ ਹੋਣਾ। ਲੇਖਾ ਕਤਹਿ ਨਾ ਛੂਟੀਐ। ਕਿਉਂ ਨਹੀਂ ਹੋਣਾ ਪਿਆਰਿਓ? ਕਿਉਂਕਿ ਖਿਨ ਖਿਨ ਭੂਲਣ
ਹਾਰ।
ਅਸੀਂ ਬੰਦੇ ਆਂ ਪਿਆਰਿਓ, ਤੇ ਬੰਦਾ ਗਲਤੀਆਂ ਦਾ ਪੁਤਲਾ। ਮਨੁੱਖ ਗਲਤੀਆਂ ਦਾ, ਬੋਲੋ ਜੀ, ਮਨੁੱਖ ਗਲਤੀਆਂ ਦਾ ਪੁਤਲਾ ਹੈ।